ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੈ ਮਾਰਨਿੰਗ ਦਾ ਛੇ ਵੱਜ ਗਿਆ ਸੀ, ਹੋ ਗਏ ਰੈਡੀ। ਤੇ ਅੱਜ ਤੁਹਾਨੂੰ ਦੱਸਦਾ ਤਰੀਕ ਹੈਗੀ ਫੋਰਥ ਆਫ ਸੈਪਟੈਂਬਰ। ਤੇ ਅੱਜ ਇੱਕ ਅੱਜ ਦੀ ਤਰੀਕ ਦਾ ਤੁਹਾਨੂੰ ਇੱਕ ਕੋ ਇੰਸੀਡੈਂਸ ਦੱਸਦੀ ਹਾਂ। ਅੱਜ ਚਾਰ ਸਤੰਬਰ ਆ, ਇੱਕ ਪਿਛਲੇ ਸਾਲ ਦੋ ਹਜ਼ਾਰ ਤੇਈ ਵਾਲੀ ਚਾਰ ਸਤੰਬਰ ਸੀ, ਉਦੋਂ ਵੀ ਅਸੀਂ ਦਿੱਲੀ ਏਅਰਪੋਰਟ ਗਏ ਸੀ। ਅੱਜ ਵੀ ਅਸੀਂ ਦਿੱਲੀ ਏਅਰਪੋਰਟ ਜਾਣਾ, ਰੈਡੀ ਹੋ ਗਏ ਅਸੀਂ। ਤੇ ਅੱਧੇ ਘੰਟੇ ਨੂੰ, ਪੌਣੇ ਘੰਟੇ ਨੂੰ ਅਸੀਂ ਘਰੋਂ ਨਿਕਲਾਂਗੇ। ਸਾਡਾ ਬ੍ਰੇਕਫਾਸਟ ਰੈਡੀ ਹੈ, ਜੋ ਅਸੀਂ ਰਸਤੇ 'ਚ ਪਰੌਂਠੇ ਖਾਣੇ ਨੇ। ਅੱਜ ਫਾਈਨਲੀ ਉਹ ਦਿਨ ਆ ਗਿਆ ਜਿਹਦੀ ਵੇਟ ਸੀਗੀ, ਬਹੁਤ ਬਹੁਤ ਟਾਈਮ ਤੋਂ ਵੇਟ ਸੀ। ਹਰ ਇੱਕ ਪੇਰੈਂਟਸ ਨੂੰ ਵੇਟ ਹੁੰਦੀ ਆ ਦਿਨ ਦੀ, ਹੈ ਨਾ, ਵੀ ਕਦੋਂ ਆਪਾਂ ਬੱਚਿਆਂ ਨਾਲ ਮਿਲਾਂਗੇ, ਬੱਚਿਆਂ ਕੋਲੇ ਆਪਾਂ ਜਾਵਾਂਗੇ, ਬੱਚੇ ਆਪਣੇ ਕੋਲ ਹੋਣਗੇ। ਤੇ ਅੱਜ ਫਾਈਨਲੀ ਉਹ ਦਿਨ ਆ ਗਿਆ। ਐਕਸਾਈਟਮੈਂਟ ਵੀ ਆ, ਹੈਪੀ ਵੀ ਆ, ਇਮੋਸ਼ਨਲ ਵੀ ਆ, ਥੋੜ੍ਹੀ ਜਿਹੀ ਥੋੜ੍ਹੀ ਜਿਹੀ ਇਮੋਸ਼ਨਲ ਵੀ ਆ, ਹੈ ਨਾ, ਅਤੇ ਖੁਸ਼ੀ ਵੀ ਆ, ਸਾਰਾ ਸਭ ਮਿਕਸ ਜਿਹੀਆਂ ਫੀਲਿੰਗਸ ਨੇ ਮੇਰੀਆਂ। ਤੇ ਰਾਤ ਮੈਨੂੰ ਪ੍ਰੋਪਰ ਨੀਂਦ ਵੀ ਆਈ because ਮੈਂ ਬਹੁਤ ਜ਼ਿਆਦਾ ਐਕਸਾਈਟਿਡ ਸੀਗੀ। ਅਤੇ ਮੈਨੂੰ ਆਏਂ ਸੀ ਕਿਤੇ ਮੇਰਾ ਅਲਾਰਮ ਮਿਸ ਨਾ ਹੋ ਜੇ, ਮੈਂ ਸਵੇਰੇ ਲੇਟ ਨਾ ਹੋ ਜਾ। ਮੈਂ ਵਾਰੀ ਵਾਰੀ ਫੋਨ 'ਤੇ ਟਾਈਮ ਦੇਖ ਰਹੀ ਸੀ। ਮੈਨੂੰ ਨੀਂਦ ਵੀ ਰਾਤ ਬਹੁਤ ਘੱਟ ਮੈਨੂੰ ਨੀਂਦ ਆਈ, ਮੈਂ ਬਹੁਤ ਐਕਸਾਈਟਿਡ ਸੀ। ਚਲੋ ਮੈਨੂੰ ਆਏਂ ਸੀ ਜੇ ਨੀਂਦ ਨਹੀਂ ਆਊਗੀ ਰਸਤੇ 'ਚ ਮੈਂ ਸੌਂ ਜੂੰਗੀ, ਹੈ ਨਾ। ਅਤੇ ਅੱਜ ਆਪਾਂ ਹੁਣ ਚੱਲਦੇ ਹਾਂ ਦਿੱਲੀ ਏਅਰਪੋਰਟ। ਕੁਛ ਰੈਡੀ ਹੋ ਗਈ, ਕੁਛ ਹੋਰ ਹੋ ਜਾਂਦੇ। ਖਾਣ ਪੀਣ ਦਾ ਸਮਾਨ ਮੈਂ ਪੈਕ ਕਰ ਲਿਆ, ਅੱਧਾ ਕੁ ਮੈਂ ਰਾਤ ਹੀ ਕਰਕੇ ਰੱਖ ਲਿਆ ਸੀ, ਪਾਣੀ ਵਗੈਰਾ ਬੋਟਲਸ ਭਰ ਕੇ, ਕੋਈ ਸੁੱਕੀ ਚੀਜ਼ ਖਾਣ ਵਾਲੀ ਪਾਉਣੀ ਸੀ। ਅਤੇ ਫਰੂਟ ਹੁਣ ਚੱਕ ਲੈਂਦੇ ਅਤੇ ਅੱਧੇ ਪਰੌਂਠੇ ਬਣੇ ਪਏ ਨੇ ਅਤੇ ਚੱਲਦੇ ਹਾਂ ਆਪਾਂ ਹੁਣ ਰੈਡੀ। ਫਾਈਨਲੀ ਆਹ ਵਲੋਗ ਵਿੱਚ ਤੁਹਾਡੀ ਵੀ ਵੇਟ ਓਵਰ ਹੋ ਜੂਗੀ। ਕੁਛ ਮੈਨੂੰ ਕਮੈਂਟਸ ਆ ਰਹੇ ਤਾਂ ਕੋਈ ਫੰਕਸ਼ਨ ਹੈ ਤੁਹਾਡੇ, ਕੋਈ ਪ੍ਰੋਗਰਾਮ ਹੈ, ਤੁਸੀਂ ਇੰਨੀਆਂ ਤਿਆਰੀਆਂ ਕਰ ਰਹੇ ਹੋ। ਤਿਆਰੀਆਂ ਤਾਂ ਮੈਂ ਕੁਛ ਵੀ ਨਹੀਂ ਕਰੀਆਂ, ਜਸਟ ਮੈਂ ਘਰੇ ਸਾਫ਼ ਸਫਾਈਆਂ ਜੋ ਮੇਰੀ ਚੱਲਦੀਆਂ ਰਹਿੰਦੀਆਂ ਉਹੀ ਸੀਗੀਆਂ। ਚਲੋ ਜੀ, ਹੁਣ ਰੈਡੀ, ਫਿਰ ਆਪਾਂ ਚੱਲਦੇ ਹਾਂ, ਪੌਣੇ ਚੱਲਦੇ ਘਰੋਂ। ਹਾਂਜੀ, ਅਸੀਂ ਹੋ ਗਏ ਰੈਡੀ।
ਹੁਣ ਤੂੰ ਚੱਕਰ ਬੋਤਲਾਂ ਲੈ ਲਈ।
ਤੁਸੀਂ ਰੈਡੀ ਹੋ?
ਔਰ
ਚਲੋ ਫਿਰ ਚੱਲੀਏ, ਸਮਾਨ ਸਮੂਨ ਚੱਕ ਲਓ। ਗੱਡੀ ਵਾਲਾ ਪੀ ਰਿਹਾ ਚਾਹ, ਚੱਲੀਏ ਫਿਰ।
ਕਿੱਧਰ ਜਾਣਾ? ਕਿੱਧਰ ਜਾਣਾ?
ਜਾਣਾ ਜਿੱਥੇ ਉੱਧਰ ਹੀ ਜਾਣਾ, ਤੁਸੀਂ ਜੀ ਲਾ ਕੇ ਰਿਓ ਮੇਰੇ ਪਿੱਛੋਂ, ਠੀਕ ਹੈ?
ਜਿੱਥੇ ਸਾਰੀ ਦੁਨੀਆ ਫਿਰਦੀ ਹੈ।
ਹੈਂ, ਜੀ ਲੱਗ ਜੂ ਤੁਹਾਡਾ?
ਹੂੰ
ਮੇਰਾ ਤਾਂ ਲੱਗਣਾ ਔਖਾ ਹੋ ਜਾਊਗਾ।
ਹੂੰ
ਹੋਰ ਬੱਚੇ ਵੀ ਚਾਹੀਦੇ ਨੇ, ਘਰ ਵਾਲਾ ਵੀ ਚਾਹੀਦਾ, ਸਾਰਿਆਂ ਦਾ ਪਰਿਵਾਰ ਇਕੱਠਾ ਹੋਵੇ ਫੇਰ ਹੀ ਜੀ ਲੱਗਦਾ ਹੁੰਦਾ। ਚਲੋ ਚੱਲੀਏ ਜਲਦੀ ਜਲਦੀ। ਖਾਣਾ ਅਸੀਂ ਖਾ ਲਿਆ, ਦਵਿੰਦਰ ਨੇ ਪਰੌਂਠਾ ਖਾਧਾ, ਮੈਂ ਦਹੀਂ ਖਾਧੀ। ਮੇਰੇ ਤੋਂ ਪਤਾ ਨਹੀਂ ਸਵੇਰੇ ਸਵੇਰੇ ਮੈਨੂੰ ਆਦਤ ਹੀ ਨਹੀਂ ਹੈਗੀ ਖਾਣ ਦੀ।
ਅੱਛਾ।
ਚਾਹ ਪੀ ਲਈ ਸਵੇਰੇ ਜਲਦੀ ਉੱਠ ਕੇ ਮੈਂ, ਹਾਫ ਮੈਂ ਬਨਾਨਾ ਖਾ ਲਿਆ ਸੀਗਾ, ਹੁਣ ਮੈਂ ਦਹੀਂ ਖਾ ਲਈ।
ਆ ਜਾ।
ਰਸਤੇ ਵਾਸਤੇ ਰੋਟੀ ਪੈਕ ਕਰ ਲਈ। ਤੇ ਪਤਾ ਨਹੀਂ ਹੁਣ ਚਾਹ ਵੀ ਵਾਰੀ ਵਾਰੀ ਪੀਣੀ ਚੰਗੀ ਲੱਗਦੀ, ਇੱਕ ਵਾਰ ਸਵੇਰੇ ਪੀ ਲਿਆ ਲੱਗੂ ਬਸ ਬਹੁਤ ਹੈ।
ਤੁਹਾਡਾ ਆਧਾਰ ਕਾਰਡ ਕਿੱਧਰ ਗਿਆ?
ਆਧਾਰ ਕਾਰਡ ਹੁਣ ਲੱਭ ਦਿਓ ਜਾਣ ਵੇਲੇ ਮੇਰਾ,
ਹੈਗਾ।
ਐਂ ਡਰਾਈ ਜਾਂਦੇ ਨੇ ਮੈਨੂੰ ਵੀ ਤੇਰੇ ਕਾਗਜ਼ ਗੁੰਮ ਹੋ ਗਏ।
ਹੂੰ।
ਹੋਰ ਠੀਕ ਹੈ, ਚਲੋ।
ਹੈਗਾ ਸਭ।
ਸੱਤ ਵੱਜ ਗਏ, ਪੌਣੇ ਸੱਤ ਹੋ ਗਏ।
ਹੋਰ ਹੋਰ ਲੇਟ ਹਾਂ।
ਬਾਰਿਸ਼ ਦਾ ਮੌਸਮ ਉਧਰੋਂ, ਅੱਜ ਸਾਰਾ ਦਿਨ ਬਾਰਿਸ਼ ਦੱਸੀ ਆ। ਥੋੜ੍ਹਾ ਜਿਹਾ ਆਪਾਂ ਨੂੰ ਪਹਿਲਾਂ ਜਾਣਾ ਪਊਗਾ। ਸਮਾਨ ਰੱਖ ਹੋ ਗਿਆ?
ਹੈਂ?
ਸਮਾਨ ਰੱਖ ਲਿਆ?
ਸਮਾਨ ਤਾਂ ਰੱਖਿਆ ਹੋਇਆ।
ਚਲੋ ਚਲੋ ਫਿਰ ਜਲਦੀ ਕਰੋ, ਮੈਨੂੰ ਤਾਂ ਜਲਦੀ ਹੋ ਰਹੀ ਹੈ, ਮੈਂ ਐਕਸਾਈਟਿਡ ਆ। ਰਸਤੇ ਵਿੱਚ ਸਾਨੂੰ ਅੱਜ ਬਾਰਿਸ਼ ਹੀ ਬਾਰਿਸ਼ ਮਿਲੀ, ਜਾਂਦੇ ਵੀ ਬਾਰਿਸ਼, ਆਉਂਦੇ ਵੀ ਬਾਰਿਸ਼। ਮੌਸਮ ਬਹੁਤ ਜ਼ਿਆਦਾ ਅੱਛਾ ਸੀ, ਵੈਦਰ ਅੱਜ ਬਾਹਰ ਵਾਲਾ। ਦਿੱਲੀ ਵਿੱਚ ਬਹੁਤ ਜ਼ਿਆਦਾ ਬਾਰਿਸ਼, ਰਸਤੇ ਵਿੱਚ ਵੀ ਬਾਰਿਸ਼, ਰੋਹਤਕ ਇੰਨੀ ਜ਼ਿਆਦਾ ਬਾਰਿਸ਼ ਨਾ, ਬਹੁਤ ਤੇਜ਼ ਬਾਰਿਸ਼। ਵੈਦਰ ਬਹੁਤ ਅੱਛਾ ਹੋ ਗਿਆ ਸੀ, ਅੱਛਾ ਲੱਗ ਰਿਹਾ ਸੀ ਮੌਸਮ ਨੂੰ ਦੇਖ ਕੇ ਵੀ ਹਾਂ ਗਰਮੀ ਤੋਂ ਵੀ ਚਲੋ ਰਾਹਤ ਮਿਲੂਗੀ। ਟਾਈਮ ਹੋ ਗਿਆ ਪੌਣੇ ਗਿਆਰਾਂ ਦਾ। ਅਸੀਂ ਹੁਣ ਰੁਕੇ ਇੱਥੇ ਢਾਬੇ 'ਤੇ। ਖਾਣਾ ਤਾਂ ਅਸੀਂ ਆਪਦਾ ਲੈ ਕੇ ਆਏ, ਜਸਟ ਚਾਹ ਲੈ ਲਾਂਗੇ ਇੱਥੇ। ਚਾਹ ਦਾ ਕੱਪ ਅਸੀਂ ਕਾਰ 'ਚ ਹੀ ਮੰਗਾ ਲੈਂਦੇ ਹਾਂ। ਸਾਨੂੰ ਐਂ ਕਰੋ ਅੰਦਰ ਬਹਿ ਕੇ ਖਾਧਾ ਕਿ ਤਾਂ ਐਂ ਨਾ ਕਹਿ ਦੇਣ ਵੀ ਖਾਣਾ ਤੁਸੀਂ ਆਪਦਾ ਖਾ ਰਹੇ ਹੋ। ਕਈ ਅਲਾਊ ਨਹੀਂ ਕਰਦੇ ਵੀ ਖਾਣਾ ਤੁਸੀਂ ਆਪਦਾ ਖਾਓ, ਹੁਣ ਕਹਿੰਦੇ ਸਾਡੇ ਤੋਂ ਖਾਣਾ ਖਾਓ। ਫਿਰ ਅਸੀਂ ਕਾਰ 'ਚ ਬਹਿ ਕੇ ਖਾਣਾ ਖਾ ਲੈਂਦੇ ਹਾਂ। ਪਰੌਂਠੇ ਸਾਡੇ ਕੋਲੇ ਪੈਕ ਨੇ ਘਰ ਦੇ ਪਰੌਂਠੇ, ਤੇ ਚਾਹ ਦਾ ਕੱਪ ਲੈ ਲਾਂਗੇ ਨਾਲ। ਚਾਹ ਕਹਿਣਗੇ ਦਵਿੰਦਰ ਵੀ ਚਾਹ ਤਿਆਰ ਕਰ ਦਿਓ ਘੱਟ ਮਿੱਠੇ ਵਾਲੀ। ਬੈਠੇ ਬੈਠੇ ਥਕਾਵਟ ਬਹੁਤ ਹੋ ਜਾਂਦੀ ਹੈ, ਇੰਨੀ ਥਕਾਵਟ ਹੋਈ ਲੱਤਾਂ ਬਾਹਾਂ ਆਕੜ ਜਾਂਦੀਆਂ ਨੇ, ਜੀ ਕਰੂ ਵੀ ਬੋਡੀ ਸਟ੍ਰੈਚ ਕਰਨੀ। ਸੱਚੀ ਬੈਠਣ ਦੀ ਆਦਤ ਨਹੀਂ ਹੈਗੀ ਬਿਲਕੁਲ ਵੀ। ਇੱਕਦਮ ਇੰਨਾ ਲੌਂਗ ਟਾਈਮ ਲਈ ਬੈਠਣ ਦੀ ਆਦਤ ਨਹੀਂ। ਥੋੜ੍ਹਾ ਬਹੁਤਾ ਟਾਈਮ ਤਾਂ ਆਪਾਂ ਚਲੋ ਬੈਠਦੇ ਹਾਂ, ਘਰੇ ਵੀ ਰੈਸਟ ਕਰਦੇ ਹਾਂ, ਪਰ ਇੰਨਾ ਲੰਬਾ ਟਾਈਮ ਨਹੀਂ। ਬੈਠੇ ਬੈਠੇ ਥੱਕ ਜਾਈਦਾ, ਥਕਾਵਟ ਹੋ ਜਾਂਦੀ। ਹਾਲੇ ਕੰਮ ਕਰਕੇ ਨਹੀਂ ਥਕਾਵਟ ਹੁੰਦੀ ਜਿੰਨੀ ਬੈਠ ਕੇ ਥਕਾਵਟ ਹੋ ਜਾਂਦੀ ਹੈ। ਭੁੱਖ ਵੀ ਪੂਰੀ ਲੱਗੀ ਪਈ ਸੀ, ਪੂਰੀ ਭੁੱਖ ਲੱਗੀ ਪਈ ਸੀ ਮੈਨੂੰ ਤਾਂ ਬਹੁਤ ਜ਼ਿਆਦਾ। ਮੇਰਾ ਤਾਂ ਦਿਲ ਕਰ ਰਿਹਾ ਸੀ ਐਪਲ ਕੱਟ ਕੇ ਖਾ ਲਾਂ, ਫਿਰ ਮੈਂ ਚਲੋ ਹੁਣ ਰੁਕਣਗੇ ਤਾਂ ਹੈਗੇ ਰਸਤੇ 'ਚ ਵੀ ਖਾਣੇ ਦਾ ਟਾਈਮ ਹੋ, ਖਾਣਾ ਹੀ ਖਾਵਾਂਗੇ। ਖਾਣੇ ਖਾਣਾ। ਸਵਾਦ ਲੱਗ ਰਿਹਾ ਪਰੌਂਠੇ?
ਹੂੰ।
ਸਵਾਦ ਲੱਗ ਰਿਹਾ ਰਾਜ ਪਰੌਂਠੇ?
ਹੋਰ।
ਰਾਜ ਸਵਾਦ ਲੱਗਦੇ ਆ।
ਅੱਛਾ, ਵੀਡੀਓ ਚੱਲ ਰਹੀ ਆ।
ਹੋਰ ਆ ਦੇਖੋ ਮੇਰਾ ਵੀ ਆ ਪਿਆ ਪਰੌਂਠਾ।
ਹੂੰ।
ਆਪਾਂ ਰੁਕੇ ਹਾਂ ਮਾਨਸਾ ਢਾਬਾ, ਆਪਦੇ ਇਲਾਕੇ ਦੇ ਢਾਬੇ ਤੇ ਰੁਕੇ ਹਾਂ।
ਹੂੰ, ਆਈ ਲਾ ਮਾਨਸਾ ਉਹਦੇ ਲਿਖਿਆ।
ਹੂੰ ਮੌਸਮ ਵਧੀਆ, ਬਾਰਿਸ਼, ਬੱਦਲ, ਠੰਡਾ ਮੌਸਮ ਹੈ।
ਹੂੰ।
ਖਾਈਏ ਪਰੌਂਠਾ, ਫਿਰ ਪੀਵਾਂਗੇ ਗਰਮਾ ਗਰਮ ਚਾਏ। ਜਾਂਦੇ ਜਾਂਦੇ ਅਸੀਂ ਰੁਕੇ ਸੀ ਮਾਨਸਾ ਵਾਲੇ ਢਾਬੇ 'ਤੇ। ਡਰਾਈਵਰ ਨੇ ਰੋਕ ਲਿਆ ਸੀਗਾ, ਅਸੀਂ ਇਕੱਲੀ ਚਾਹ ਪੀਣੀ ਆ, ਸਾਨੂੰ ਇਕੱਲੀ ਚਾਹ ਦਾ ਟੇਸਟ ਅੱਛਾ ਚਾਹੀਦਾ। ਉਹ ਕਹਿੰਦਾ ਚਾਹ ਇਹਨਾਂ ਦੀ ਅੱਛੀ ਮਿਲੂ, ਜਿਹੀ ਤੁਸੀਂ ਕਹੋਗੇ ਉਹੀ ਜਿਹੀ ਬਣਾ ਦੇਣਗੇ। ਅਤੇ ਅਸੀਂ ਬਣਵਾ ਲਈ ਸੀ ਚਾਹ। ਪਰੌਂਠੇ ਅਸੀਂ ਘਰੋਂ ਲਿਆਏ ਸੀ, ਇੱਕ ਟਾਈਮ ਦਾ ਮੀਲ ਅਸੀਂ ਘਰੋਂ ਲਿਆਏ ਸੀ। ਅਸੀਂ ਕਿਹਾ ਚਲੋ ਵਾਪਸੀ ਟਾਈਮ ਇੱਕ ਟਾਈਮ ਦਾ ਖਾਣਾ ਸਾਨੂੰ ਬਾਹਰ ਖਾਣਾ ਪਊਗਾ, ਪਰ ਇੱਕ ਟਾਈਮ ਦਾ ਘਰੋਂ ਲਿਆਏ ਜੀ, ਕਿਉਂਕਿ ਬਾਹਰ ਵਾਲਾ ਖਾਣਾ ਖਾ ਕੇ ਨਾ ਬਹੁਤ ਔਖੇ ਹੁੰਦੇ ਆ, ਹਜਮ ਮਸਾਂ ਆਉਂਦਾ। ਅਤੇ ਮੌਸਮ ਬਹੁਤ ਬਹੁਤ ਜ਼ਿਆਦਾ ਵਧੀਆ ਸੀ ਘਰ ਤੋਂ ਚੱਲਣ ਤੋਂ ਲੈ ਕੇ ਪਹੁੰਚਣ ਤੱਕ, ਵਾਪਸੀ 'ਚ ਵੀ ਬਾਰਿਸ਼, ਬੱਦਲਵਾਈ। ਬੱਦਲਵਾਈ ਤਾਂ ਹਰ ਇੱਕ ਜਗ੍ਹਾ 'ਤੇ ਸੀਗੀ, ਬਾਰਿਸ਼ ਵੀ ਕਾਫੀ ਜਗ੍ਹਾ 'ਤੇ, ਮੋਸਟਲੀ ਸਾਨੂੰ ਬਾਰਿਸ਼ ਹੀ ਮਿਲੀ ਰਸਤੇ ਵਿੱਚ। ਅਤੇ ਵਾਪਸ ਆਉਂਦੇ ਆਉਂਦੇ ਤਾਂ ਬਹੁਤ ਜ਼ਿਆਦਾ ਪਾਣੀ 'ਚੋਂ ਅਸੀਂ ਦਿੱਲੀ 'ਚੋਂ ਆਏ ਹਾਂ, ਬਹੁਤ ਜ਼ਿਆਦਾ ਪਾਣੀ ਭਰ ਗਿਆ ਸੀ ਦਿੱਲੀ 'ਚ, ਮਸਾਂ ਹੀ ਨਿਕਲੇ ਪਾਣੀ 'ਚੋਂ।
ਜਾਂਦੇ ਹੋਏ ਵੀ ਸਾਨੂੰ ਬਹੁਤ ਬਾਰਿਸ਼ ਮਿਲੀ, ਵੈਦਰ ਬਹੁਤ ਅੱਛਾ ਸੀ। ਏਅਰਪੋਰਟ ਪਹੁੰਚਣ ਵਾਲੇ ਸੀ, ਬਹੁਤ ਜ਼ਿਆਦਾ ਐਕਸਾਈਟਿਡ ਸੀ। ਨਾਲ ਨਾਲ ਅਸੀਂ ਬੇਟੀ ਦੀ ਫਲਾਈਟ ਵੀ ਟਰੈਕ ਕਰ ਰਹੇ ਸੀ। ਇੱਕ ਘੰਟਾ ਅਰਲੀ ਆ ਗਈ, ਅਸੀਂ ਵੀ ਚਲੋ ਟਾਈਮ ਨਾਲ ਹੀ ਪਹੁੰਚ ਗਏ ਸੀ। ਇੱਕ ਟਾ ਇੱਕ ਘੰਟਾ ਅਰਲੀ ਸੀ। ਨਾਲ ਨਾਲ ਅਸੀਂ ਦੇਖੀ ਜਾ ਰਹੇ ਸੀ, ਜਿਵੇਂ ਜਿਵੇਂ ਫਲਾਈਟ ਦਾ ਟਾਈਮ ਹੁੰਦਾ ਜਾਂਦਾ ਸੀ, ਅਸੀਂ ਉਹਨੂੰ ਡਰਾਈਵਰ ਨੂੰ ਕਹਿ ਰਹੇ ਸੀ ਟਾਈਮ ਜਲਦੀ ਜਲਦੀ, ਉਹ ਅਰਲੀ ਦਿਖਾ ਰਹੇ ਨੇ ਹੈ ਨਾ, ਵੀ ਚੱਲ ਜਲਦੀ ਚੱਲੋ। ਅਤੇ ਅਸੀਂ ਪਹੁੰਚ ਗਏ ਸੀ ਏਅਰਪੋਰਟ ਅਤੇ ਪਤਾ ਹੀ ਹੈ ਵੀ ਪੇਰੈਂਟਸ ਦੀ ਖੁਸ਼ੀ ਕਿੰਨੀ ਹੁੰਦੀ ਜਦੋਂ ਆਪਾਂ ਇੰਨੇ ਟਾਈਮ ਬਾਅਦ ਆਪਾਂ ਬੱਚੇ ਨੂੰ ਮਿਲੀਏ। ਬਹੁਤ ਜ਼ਿਆਦਾ ਐਕਸਾਈਟਿਡ ਸੀ ਮੈਂ ਅਤੇ ਦਵਿੰਦਰ। ਅਸੀਂ ਮੈਂ ਇੱਥੇ ਕੁਛ ਬੋਲ ਰਹੀ ਸੀ, ਪਰ ਨਾ ਜੋ ਮੈਂ ਵੀਡੀਓ ਐਡਿਟ ਕੀਤੀ ਤਾਂ ਉਹ ਆਵਾਜ਼ ਨਹੀਂ ਆ ਰਹੀ ਸੀ, ਪਿੱਛੇ ਬਹੁਤ ਜ਼ਿਆਦਾ ਸ਼ੋਰ ਆ ਰਿਹਾ ਸੀ। ਮੈਂ ਚਲੋ ਤੁਹਾਨੂੰ ਬੋਲ ਕੇ ਦੱਸ ਦਿੰਦੀ ਹਾਂ। ਅਸੀਂ ਇੱਥੇ ਖੜ੍ਹੇ ਵੇਟ ਕਰ ਰਹੇ ਸੀ, ਸਾਨੂੰ ਐਂ ਫੀਲ ਹੋ ਰਿਹਾ ਸੀ ਜਿਵੇਂ ਅਸੀਂ ਜਾਣਾ ਹੁੰਦਾ ਗਾ, ਅਤੇ ਐਂ ਵੀ ਫੀਲਿੰਗ ਆ ਰਹੀ ਸੀ ਜਿਵੇਂ ਅਸੀਂ ਜਾਣਾ ਹੁੰਦਾ, ਅਤੇ ਇੰਨੀ ਜ਼ਿਆਦਾ ਐਕਸਾਈਟਿਡ ਸੀਗੇ ਵੀ ਬੇਟੀ ਕਦੋਂ ਨਿਕਲੂ, ਕਦੋਂ ਨਿਕਲੂ ਬਾਹਰ। ਸਾਡੇ ਸਾਹਮਣੇ ਉਹਦੀ ਨਿਗਾਹ ਸੀ ਉਹ 'ਤੇ ਵੀ ਕਦੋਂ ਆਊਗੀ ਹੈ ਨਾ ਅੰਦਰੋਂ, ਅਤੇ ਬਹੁਤ ਹੀ ਅੱਖਾਂ ਤਰਸੀਆਂ ਪਈਆਂ ਸੀ ਬੱਚਿਆਂ ਨੂੰ ਦੇਖਣ ਨੂੰ। And finally the wait is over. Davinder ਕਦੋਂ ਭੱਜ ਕੇ ਚਲੇ ਗਏ, ਮੈਨੂੰ ਦੱਸਿਆ ਹੀ ਨਹੀਂ। ਮੈਂ ਤਾਂ ਨਾ ਕੈਮਰਾ ਔਨ ਕਰਦੀ ਰਹਿ ਗਈ। ਮੈਂ ਕਿਹਾ ਫੜੋ ਤੁਸੀਂ ਵੀਡੀਓ ਬਣਾਇਓ, ਮੈਨੂੰ ਕਹਿੰਦੇ ਮੈਂ ਜਾਣਾ, ਤੂੰ ਮੇਰੀ ਵੀਡੀਓ ਬਣਾ ਦੇ। ਬਹੁਤ ਜ਼ਿਆਦਾ ਇਹ ਮੂਮੈਂਟ ਲਾਈਕ ਬਹੁਤ ਬਹੁਤ ਜ਼ਿਆਦਾ ਪ੍ਰੈਸ਼ੀਅਸ ਮੂਮੈਂਟ ਸੀਗਾ ਨਾ। ਪੇਰੈਂਟਸ ਲਈ ਬੱਚਿਆਂ ਨੂੰ ਦੂਰ ਭੇਜਣਾ ਕੋਈ ਸੌਖੀ ਗੱਲ ਨਹੀਂ ਹੁੰਦੀ। ਇੱਕ ਵਾਰ ਆਪਾਂ ਬੱਚੇ ਨੂੰ ਭੇਜ ਤਾਂ ਦਿੰਦੇ ਹਾਂ, ਪਰ ਬਾਅਦ ਵਿੱਚ ਆਪਾਂ ਕਿਵੇਂ ਉਹਨਾਂ ਲਈ ਚਿੰਤਾ ਕਰਦੇ, ਕਿਵੇਂ ਫਿਕਰ ਕਰਦੇ, ਕਿਵੇਂ ਮਿਸ ਕਰਦੇ ਹਾਂ ਪੇਰੈਂਟਸ ਨੂੰ ਹੈ ਨਾ, ਵੀ ਇਹ ਸਭ ਕਿਵੇਂ ਆਪਾਂ ਬੱਚਿਆਂ ਬਿਨਾਂ ਰਹਿੰਦੇ ਆਪਦੇ ਕੋਲ ਇੰਨੇ ਸਾਲ ਰੱਖ ਕੇ ਪਾਲ ਕੇ। ਅਤੇ ਹੁਣ ਸਾਡੀ ਵਾਪਸੀ ਏਅਰਪੋਰਟ ਤੋਂ ਨਿਕਲ ਗਏ ਸੀ ਬਾਹਰ। ਬਾਹਰ ਨਿਕਲਦਿਆਂ ਨੂੰ ਵੀ ਬਾਰਿਸ਼ ਹੀ ਮਿਲੀ ਹੈ। ਬਾਰਿਸ਼ 'ਚ ਅਸੀਂ ਆਏ ਹਾਂ, ਬਾਰਿਸ਼ 'ਚ ਅਸੀਂ ਵਾਪਸ ਗਏ ਹਾਂ। ਬਹੁਤ ਜ਼ਿਆਦਾ ਬਾਰਿਸ਼ ਸੀ ਦਿੱਲੀ ਵਿੱਚ। ਐਂਡ ਇੱਥੇ ਬੇਟੀ ਲੇਟੀ ਪਈ ਸੀ ਮੇਰੀ ਗੋਦੀ ਵਿੱਚ, ਕਹਿੰਦੇ ਮਮਾ ਮੈਂ ਦੋ ਦਿਨ ਹੋ ਗਏ ਮੈਂ ਸੁੱਤੀ ਨਹੀਂ ਹੈਗੀ। ਪਲੇਨ 'ਚ ਵੀ ਮੈਨੂੰ ਕੋਈ ਨੀਂਦ ਨਹੀਂ ਆਈ ਹੈਗੀ, because seats ਇੰਨੀ ਜ਼ਿਆਦਾ ਅਨਕੰਫਰਟੇਬਲ ਜਿਹੀਆਂ ਸੀ, ਮੈਨੂੰ ਨੀਂਦ ਨਹੀਂ ਆਈ ਹੈਗੀ। ਅਤੇ ਮੇਰੀ ਗੋਦੀ 'ਚ ਲੇਟੀ ਹੋਈ ਸੀ, ਮੈਨੂੰ ਵੀ ਬਹੁਤ ਬਹੁਤ ਅੱਛਾ ਲੱਗ ਰਿਹਾ ਸੀਗਾ। ਅਤੇ ਹੁਣ ਅਸੀਂ ਰਸਤੇ 'ਚ ਕਿਤੇ ਕਿਤੇ ਰੁਕ ਗਏ ਸੀਗੇ, ਕਰਦੇ ਹਾਂ ਸ਼ਾਮ ਦਾ ਖਾਣਾ ਖਾਵਾਂਗੇ। ਡਿਨਰ ਦਾ ਟਾਈਮ ਇਸ ਕਹੂੰਗੀ ਸਾਢੇ ਚਾਰ ਪੰਜ ਵਜੇ ਦਾ ਟਾਈਮ ਸੀਗਾ, ਅਤੇ ਘਰੇ ਆ ਕੇ ਫਿਰ ਅਸੀਂ ਖਾਣਾ ਨਹੀਂ ਖਾਵਾਂਗੇ, ਹੁਣ ਖਾ ਲਾਂਗੇ, ਡਿਨਰ ਹੀ ਹੋ ਜੂ ਸਾਡਾ ਬਸ ਇਹ। ਅਤੇ ਹੁਣ ਪਹੁੰਚ ਚੁੱਕੇ ਸੀ ਰਾਤ ਦੇ ਪੌਣੇ ਦਸ ਵਜੇ ਘਰੇ, ਅਤੇ ਹੈਲਪਰ ਚੋ ਰਹੀ ਸੀ ਤੇਲ। ਚਲੋ ਅਗਲੇ ਨੂੰ ਵੀ ਚਾਅ ਹੁੰਦਾ ਇਹਨਾਂ ਦੀ ਵੀ ਇਹ ਦਿਨ ਮਸਾਂ ਆਉਂਦਾ ਹੈ ਨਾ। ਅਤੇ ਮੰਮੀ ਨੇ ਫੋਨ ਕਰਤਾ ਸੀਗਾ ਵੀ ਚਲੋ ਆ ਜਾਓ, ਵੀ ਆਉਣ ਵਾਲੇ ਨੇ ਉਹ, ਅਤੇ ਫਿਰ ਆ ਗਈ ਸੀਗੀ। ਇਹਨਾਂ ਲਈ ਵੀ ਇਹ ਮਸਾਂ ਦਿਨ ਹੁੰਦਾ ਗਾ। ਅਤੇ ਬਾਕੀ ਕੋਈ ਕਿਸੇ ਨੂੰ ਕਿਸੇ ਦਾ ਕੋਈ ਲਾਲਚ ਕੋਈ ਨਹੀਂ ਹੁੰਦਾ, ਇੱਕ ਚਾਅ ਹੀ ਹੁੰਦਾ। ਇਹ ਸਾਡੇ ਘਰ ਦੇ ਮੈਂਬਰ ਵਾਂਗੂ ਹੀ ਨੇ ਸਾਡੀ ਹੈਲਪਰ ਅਤੇ ਨੀਮਾ ਬਾਈ, ਦੋਨੇ ਹਸਬੈਂਡ ਵਾਈਫ ਨੇ, ਇੱਕ ਸਾਡੇ ਫੈਮਿਲੀ ਮੈਂਬਰ ਵਾਂਗੂ ਨੇ ਇਹ ਦੋਨੇ ਜਾਣੇ। ਅਤੇ ਹੁਣ ਮਿਲੂਗੀ ਬੇਟੀ ਆਪਣੀ ਨਾ ਨਾਨੀ ਨੂੰ ਐਂਡ ਦਾਦੀ ਨੂੰ। ਨਾਨੀ ਦਾਦੀ ਵੇਟ ਕਰ ਰਹੀਆਂ ਸੀ ਘਰੇ ਸਵੇਰ ਦੀਆਂ, ਵੀ ਐਕਸਾਈਟਿਡ ਸੀ ਨਾ, ਵਾਰੀ ਵਾਰੀ ਫੋਨ ਕਰਨਾ ਕਿੱਥੇ ਆ ਗਏ, ਕਿੱਥੇ ਆ ਗਈ, ਨੂਰ ਆ ਗਈ, ਉਹਦੀ ਫਲਾਈਟ ਆ ਗਈ, ਤੁਸੀਂ ਲੈ ਲਿਆ। ਹੁਣ ਤਾਂ ਹੀ ਇਹ ਸਾਰੇ ਫੈਮਿਲੀ ਮੈਂਬਰਸ ਨੇ, because ਬੇਟੀ ਐਂ ਲਾ ਲਓ ਵੀ ਢਾਈ ਪੌਣੇ ਤਿੰਨ ਸਾਲ ਬਾਅਦ ਆਈ ਹੈ। ਦਾਦੀ ਮੰਮਾ ਕਰਾ ਰਹੇ ਨੇ ਮੂੰਹ ਮਿੱਠਾ। ਹੁਣ ਆਪਾਂ ਚੱਲਦੇ ਹਾਂ ਅੰਦਰ। ਅਤੇ ਕੇਕ ਰੈਡੀ ਸੀਗਾ, welcome ਵਾਲਾ ਕੇਕ ਆਪਾਂ ਬਣਵਾਇਆ ਸੀਗਾ। ਚਲੋ ਜਿੰਨਾ ਹੁੰਦਾ ਪੇਰੈਂਟਸ ਤੋਂ ਆਪਾਂ ਵੱਧ ਤੋਂ ਵੱਧ ਬੱਚਿਆਂ ਲਈ ਕਰਦੇ ਹਾਂ ਤਾਂ ਕਿ ਬੱਚਿਆਂ ਨੂੰ ਅੱਛਾ ਫੀਲ ਹੋਵੇ।
ਪੂਰੇ ਭੱਜਿਆ ਨਾ ਕਰ। ਚੱਲ ਮੈਂ ਫਿਰ ਲੈ ਕੇ ਆਉਣੀ ਆ, ਚੱਲ।
ਲਾਈਟ ਲਾ ਸਾਈਡ ਤੇ। ਓ,
ਲਾਈਟਾਂ ਤਾਂ ਲਾ ਦੇ।
ਕਿੰਨਾ ਸੋਹਣਾ ਕੀਤਾ ਹੋਇਆ।
ਖੜ ਕਹ ਲਾਈਟ ਲਾ।
ਇੱਧਰ ਲਾਈਟ ਲਾ ਬੁੱਢੀ। ਫੋਟੋਸ ਕਰ ਲਈਏ।
ਛੱਤ ਕਰਨੀ ਪਿਆ ਕਰ ਮੈਂ ਸਾਰਾ ਕੁਝ ਕਰਨੀ।
ਇਹਨੂੰ ਕੇਕ ਨੂੰ ਕਿੱਥੇ ਰੱਖਾਂ ਆਪਾਂ?
ਤੁਸੀਂ ਬਣਾ ਦਿਓ ਸਮਾਰ ਕੇ।
ਛੱਤ ਤੋਂ ਕਰ ਲੈ। ਛੱਤ ਤੋਂ ਕਰ।
ਤੇ ਹੁਣ ਕੇਕ ਕੱਟ ਰਹੇ ਸੀਗੇ, ਦਵਿੰਦਰ ਵੀਡੀਓ ਬਣਾ ਰਹੇ ਸੀ। ਮੈਂ ਕਹਿੰਦਾ ਕਿਹਾ ਸੀ ਚਲੋ ਟਰਾਈਪੋਡ ਤੇ ਲਾ ਲੈਣਾ ਕੈਮਰਾ ਤੁਸੀਂ, ਬਾਅਦ ਕਹਿੰਦੇ ਚਲੋ ਮੈਂ ਬਣਾ ਦੇਣਾ ਵੀਡੀਓ, ਤੁਸੀਂ ਕੇਕ ਕਟਿੰਗ ਕਰ ਲਓ। ਅਸੀਂ ਕੱਟ ਰਹੇ ਸੀਗੇ ਕੇਕ। ਤੇ ਰੂਮ ਦੀ ਡੈਕੋਰੇਸ਼ਨ ਦਾ ਵੀ ਅਸੀਂ ਬੇਟੀ ਨੂੰ ਸਰਪ੍ਰਾਈਜ਼ ਦਿੱਤਾ ਸੀ, ਉਹਨੂੰ ਦੱਸਿਆ ਨਹੀਂ ਸੀ ਪਹਿਲਾਂ ਕੋਈ ਡੈਕੋਰੇਸ਼ਨ ਵਗੈਰਾ ਕੁਛ ਕਰਨੀ ਹੈ। ਇਹ ਵੀ ਜਸਟ ਉਹਦੇ ਲਈ ਇੱਕ ਸਰਪ੍ਰਾਈਜ਼ ਸੀਗਾ ਸਾਨੂੰ। ਚਲੋ ਆਈ ਸੀ ਵੱਧ ਤੋਂ ਵੱਧ ਬੱਚੇ ਨੂੰ ਖੁਸ਼ੀ ਹੋਵੇ ਘਰੇ ਆ ਕੇ। ਉਹਦਾ ਰੂਮ ਅਸੀਂ ਥੋੜ੍ਹਾ ਜਿਹਾ ਡੈਕੋਰੇਟ ਕਰਵਾਤਾ ਸੀਗਾ। ਅਸੀਂ ਚਲੇ ਗਏ ਸੀ, ਉਹ ਬਾਅਦ ਵਿੱਚ ਆ ਗਏ ਸੀ, ਡੈਕੋਰੇਸ਼ਨ ਕਰ ਗਏ ਸੀ। ਅਸੀਂ ਉਹਨਾਂ ਨੂੰ ਜਿਵੇਂ ਕਿਹਾ ਹੋਇਆ ਸੀ ਪਹਿਲਾਂ, ਚਲੋ ਆਪਦੇ ਟਾਈਮ 'ਤੇ ਉਹ ਆ ਕੇ ਕਰ ਗਏ ਸੀ। ਹੁਣ ਇੱਥੇ ਕਰਾਂਗੇ ਕੇਕ ਕਟਿੰਗ ਦੀ ਰਸਮ ਰਸਮ ਵਟਐਵਰ। ਚਲੋ ਅੱਛਾ ਫੀਲ ਹੋ ਰਿਹਾ ਸੀਗਾ, ਬੱਚੇ ਨੂੰ ਵੀ ਅੱਛਾ ਫੀਲ ਹੋ ਰਿਹਾ, ਸਾਨੂੰ ਵੀ। ਤੇ ਹੁਣ ਕੁਛ ਥੋੜ੍ਹੇ ਜਿਹੇ ਪਿਕਚਰਸ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਇਹ ਸੀ ਮੈਂ ਅੱਜ ਦੀ ਵੀਡੀਓ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਓਕੇ ਜੀ, ਬਾਏ।